ਪੁੱਠੀ ਖੱਲ ਉਤਰਵਾਉਣ ਵਾਲੇ ਮਹਾਨ ਸ਼ਹੀਦ ਭਾਈ ਜੈ ਸਿੰਘ ਖ਼ਲਕਟ ਜੀ ਨੂੰ ਸਨਿਮਰ ਸਿਜਦਾ। ਸਮੁੱਚਾ ਸਿੱਖ ਪੰਥ ਅਰਦਾਸ ਰਾਹੀਂ ਰੋਜ਼ਾਨਾ ਉਹਨਾਂ ਮਹਾਨ ਸ਼ਹੀਦਾਂ ਨੂੰ ਚੇਤੇ ਕਰਦਾ ਹੈ, ਜਿਨ੍ਹਾਂ ਨੇ ਧਰਮ ਦੇ ਲਈ ਕੇਸਾਂ ਸਮੇਤ ਖੋਪਰੀ ਉਤਰਵਾਈ, ਬੰਦ-ਬੰਦ ਕਟਵਾਈ, ਦੇਗਾਂ ਵਿੱਚ ਉਬਾਲੇ ਗਏ, ਆਰੇ ਨਾਲ ਚੀਰੇ ਗਏ, ਚਰਖੜਿਆਂ ਉੱਤੇ ਚੜ੍ਹ ਗਏ ਅਤੇ ਪੁੱਠੀ ਖੱਲ ਉਤਰਵਾ ਕੇ ਵੀ ਸਿੱਖੀ ਲਈ ਆਪਾ ਵਾਰ ਗਏ, ਪਰ ਗੁਰੂ ਵੱਲੋਂ ਮੁਖ ਨਹੀਂ ਮੋੜਿਆ। ਸਿੱਖ ਇਤਿਹਾਸ ਦੇ ਇਹਨਾਂ ਮਹਾਨ ਸ਼ਹੀਦਾਂ ਵਿੱਚ ਅੱਜ ਅਸੀਂ ਪੁੱਠੀ ਖੱਲ ਉਤਰਵਾ ਕੇ ਸ਼ਹੀਦ ਦਾ ਉੱਚਾ ਰੁਤਬਾ ਪ੍ਰਾਪਤ ਕਰਨ ਵਾਲੇ ਭਾਈ ਜੈ ਸਿੰਘ ਜੀ ਦਾ ਵਡਮੁੱਲਾ ਇਤਿਹਾਸ ਸਾਂਝਾ ਕਰ ਰਹੇ ਹਾਂ। ਸਿੱਖੀ ਲਈ ਪੁੱਠੀ ਖੱਲ ਉਤਰਵਾ ਲੈਣ ਵਾਲੇ ਭਾਈ ਜੈ ਸਿੰਘ ਖ਼ਲਕਟ ਪਿੰਡ ਮੁਗਲ ਮਾਜਰਾ ਦੇ ਵਸਨੀਕ ਸਨ। ਆਪ ਜੀ ਦਾ ਸਾਰਾ ਪਰਿਵਾਰ ਅੰਮ੍ਰਿਤਧਾਰੀ, ਪੂਰਨ ਗੁਰਸਿੱਖ ਅਤੇ ਕਿਰਤੀ ਸੀ। ਪਰਿਵਾਰ ਸਮੇਤ ਸ਼ਹੀਦੀ ਦੇ ਕੇ ਸਿੱਖੀ ਸਿਦਕ, ਭਰੋਸਾ ਤੇ ਅਡੋਲਤਾ ਦਰਸਾਉਂਦਿਆਂ ਕਥਨੀ ਕਰਨੀ ਦੇ ਪੂਰੇ ਹੋਣ ਦਾ ਸਬੂਤ ਦੇਣ ਵਾਲੇ ਭਾਈ ਜੈ ਸਿੰਘ ਦੀ ਸਿਫਤ ਇੱਕ ਕਵੀ ਨੇ ਇੰਜ ਕੀਤੀ ਹੈ। ਧੰਨ ਉਨ ਸਿੰਘਨ ਕੇ ਜਿਨ ਕਰ ਸਾਕਾ ਤਜੇ ਪ੍ਰਾਨ, ਸ਼ਹੀਦ ਜੈ ਸਿੰਘ ਖ਼ਲਕਟ ਹੁਏ ਵੋ ਹੈ ਮਹਾ ਮਹਾਨ। ਸਿੱਖ ਇਤਿਹਾਸ ਦੀ ਇਹ ਬੇਮਿਸਾਲ ਘਟਨਾ ਉਸ ਵੇਲੇ ਦੀ ਹੈ ਜਦੋਂ ਪੰਜਾਬ ਵਿੱਚ ਮੁਗਲਾਂ ਦਾ ਰਾਜ ਸੀ ਤੇ ਉਸ ਵੇਲੇ ਦੇ ਜ਼ਾਲਮ ਮੁਗਲ ਨਵਾਬ ਨੇ ਸਿੱਖਾਂ ਉੱਪਰ ਬੇਅੰਤ ਜ਼ਿਆਦਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸਨ। ਸਿੱਖਾਂ ਨਾਲ ਹਰ ਥਾਂ ਭੇਦਭਾਵ ਕੀਤਾ ਜਾਂਦਾ, ਬਿਨਾਂ ਕਿਸੇ ਕਸੂਰ ਦੇ ਸਜ਼ਾਵਾਂ ਦਿੱਤੀਆਂ ਜਾਂਦੀਆਂ, ਜਬਰੀ ਇਸਲਾਮ ਕਬੂਲਣ ਲਈ ਮਜਬੂਰ ਕੀਤਾ ਜਾਂਦਾ। ਪਰ ਗੁਰੂ ਦੇ ਸਿੰਘ ਆਪਣੇ ਧਰਮ ਵਿੱਚ ਅਡੋਲ ਰਹਿੰਦਿਆਂ, ਅਨੇਕਾਂ ਤਸੀਹੇ ਝੱਲਦਿਆਂ ਆਪਣੀ ਜਾਨ ਦੇ ਦਿੰਦੇ, ਪਰ ਧਰਮ ਨਾ ਹਾਰਦੇ। ਸੰਨ ਸਤਾਰਾਂ ਸੌ ਤਰਵੰਜਾ ਵਿੱਚ ਅਹਿਮਦ ਸ਼ਾਹ ਅਬਦਾਲੀ ਨੇ ਦਿੱਲੀ ਤਖਤ ਨੂੰ ਜਿੱਤਣ ਲਈ ਭਾਰਤ ਉੱਤੇ ਦੂਜਾ ਹਮਲਾ ਕਰਕੇ ਪਹਿਲਾਂ ਲਾਹੌਰ ਤੇ ਫਿਰ ਸਰਹੰਦ ਤੋਂ ਆਪਣੇ ਅਧੀਨ ਕੀਤਾ। ਉਸਨੇ ਆਪਣੇ ਫੌਜੀ ਜਰਨੈਲ ਅਬਦੁਲ ਸਮਦ ਖਾਨ ਨੂੰ ਸਰਹਿੰਦ ਦਾ ਫੌਜਦਾਰ ਨਿਯੁਕਤ ਕੀਤਾ, ਜੋ ਸਰਹੰਦ ਤੋਂ ਆਪਣੇ ਕੋਤਵਾਲ ਨਿਜ਼ਾਮੂਦੀਨ ਨਾਲ ਪੂਰੇ ਲੌ ਲਸ਼ਕਰ ਸਮੇਤ ਪਿੰਡ ਮੁਗਲ ਮਾਜਰਾ ਪੁੱਜਿਆ ਤੇ ਐਲਾਨ ਕਰਵਾ ਦਿੱਤਾ ਕਿ ਜੋ ਵੀ ਸਿੱਖ ਮਿਲੇ ਉਸ ਨੂੰ ਮੇਰੇ ਕੋਲ ਲਿਆਓ। ਖੇਤਾਂ ਵਿੱਚ ਕੰਮ ਕਰਦੇ ਭਾਈ ਜੈ ਸਿੰਘ ਨੂੰ ਸਿਪਾਹੀ ਪਕੜ ਕੇ ਅਬਦੁਲ ਸਮਦ ਖਾਨ ਦੇ ਸਾਹਮਣੇ ਲੈ ਗਏ। ਜਦੋਂ ਭਾਈ ਜੈ ਸਿੰਘ ਨੇ ਉਸ ਨੂੰ ਝੁੱਕ ਕੇ ਸਲਾਮ ਕਰਨ ਦੀ ਥਾਂ ਗੱਜ ਕੇ ਫਤਿਹ ਬੁਲਾਈ ਤਾਂ ਉਹ ਤੜਪ ਉੱਠਿਆ। ਉਸਨੇ ਭਾਈ ਜੈ ਸਿੰਘ ਨੂੰ ਤੰਬਾਕੂ ਦੀ ਪੰਡ ਆਪਣੇ ਸਿਰ ਉੱਤੇ ਚੁੱਕ ਕੇ ਪਟਿਆਲੇ ਲਿਜਾਣ ਦਾ ਹੁਕਮ ਕੀਤਾ। ਭਾਈ ਜੈ ਸਿੰਘ ਨੇ ਸਾਫ਼ ਸ਼ਬਦਾਂ ਵਿੱਚ ਕਿਹਾ, ਮੈਨੂੰ ਮੇਰੇ ਗੁਰੂ ਦਾ ਹੁਕਮ ਹੈ ਕਿ ਤੰਬਾਕੂ ਨੂੰ ਹੱਥ ਵੀ ਨਹੀਂ ਲਗਾਉਣਾ। ਭਾਈ ਜੈ ਸਿੰਘ ਜੀ ਦੇ ਪਿਤਾ ਜੀ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਪਾਸੋਂ ਅੰਮ੍ਰਿਤ ਪਾਨ ਕੀਤਾ ਸੀ। ਬਚਪਨ ਤੋਂ ਹੀ ਆਪਣੇ ਪਿਤਾ ਜੀ ਨਾਲ ਸ੍ਰੀ ਅਨੰਦਪੁਰ ਸਾਹਿਬ ਵਿਖੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨਾਂ ਨੂੰ ਜਾਣ ਵਾਲੇ ਭਾਈ ਜੈ ਸਿੰਘ ਗੁਰਮਤਿ ਦੇ ਧਾਰਨੀ, ਸਿੱਖੀ ਨੂੰ ਸਮਰਪਿਤ, ਗੁਰਬਾਣੀ ਦੇ ਰੰਗ ਵਿੱਚ ਰੰਗੇ, ਰਹਿਤਵਾਨ ਅਤੇ ਤਿਆਗ ਦੀ ਮੂਰਤ ਅੰਮ੍ਰਿਤਧਾਰੀ ਪੂਰਨ ਗੁਰਸਿੱਖ ਸਨ।
ਅਬਦੁਲ ਸਮਦ ਖਾਨ ਨੇ ਗਰਜ ਕੇ ਕਿਹਾ, ਜੇ ਤੂੰ ਮੇਰੀ ਗੱਲ ਨਾ ਮੰਨੀ ਤਾਂ ਪੁੱਠਾ ਲਮਕਾ ਕੇ ਖਲ ਉਤਾਰ ਕੇ ਮਰਵਾ ਦਿੱਤਾ ਜਾਵੇਗਾ। ਸਮਦ ਖਾਨ ਦੀ ਧਮਕੀ ਸੁਣ ਕੇ ਭਾਈ ਜੈ ਸਿੰਘ ਨੇ ਮੁਸਕਰਾ ਕੇ ਕਿਹਾ, ਮੈਨੂੰ ਆਪਣੀ ਸਿੱਖੀ ਜਾਨ ਤੋਂ ਵੀ ਵੱਧ ਪਿਆਰੀ ਹੈ। ਭਾਈ ਜੈ ਸਿੰਘ ਦਾ ਜਵਾਬ ਸੁਣ ਕੇ ਅਬਦੁਲ ਸਮਦ ਖਾਨ ਨੇ ਦੋ ਕਸਾਈ ਬੁਲਵਾਏ ਤੇ ਉਹਨਾਂ ਨੂੰ ਹੁਕਮ ਦਿੱਤਾ ਕਿ ਇਸ ਸਿੰਘ ਨੂੰ ਪੁੱਠਾ ਟੰਗ ਕੇ ਇਸ ਦੀ ਖਲ ਉਤਾਰ ਦਿਓ। ਭਾਈ ਜੈ ਸਿੰਘ ਜੀ ਨੇ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ, ਹੇ ਸੱਚੇ ਪਾਤਸ਼ਾਹ, ਸੇਵਕ ਦੀ ਬਹੁੜੀ ਕਰੋ ਤਾਂ ਜੋ ਮੈਂ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਸਕਾਂ। ਕਸਾਈ ਖਲ ਉਤਾਰ ਰਹੇ ਸਨ ਤੇ ਭਾਈ ਜੈ ਸਿੰਘ ਜੀ ਜਪਜੀ ਸਾਹਿਬ ਦਾ ਪਾਠ ਕਰ ਰਹੇ ਸਨ। ਇਸ ਪ੍ਰਕਾਰ ਸਿੱਖੀ ਸਿਦਕ ਨਿਭਾਉਂਦਿਆਂ ਭਾਈ ਜੈ ਸਿੰਘ ਜੀ ਪੁੱਠੀ ਖਲ ਲੁਹਾ ਕੇ ਸ਼ਹੀਦ ਦਾ ਉੱਚਾ ਰੁਤਬਾ ਪਾ ਗਏ। ਇੱਥੇ ਹੀ ਬਸ ਨਹੀਂ, ਜ਼ਾਲਮਾਂ ਨੇ ਭਾਈ ਜੈ ਸਿੰਘ ਦੀ ਪਤਨੀ ਧੰਨ ਕੌਰ, ਦੋਹਾਂ ਪੁੱਤਰਾਂ ਕੜਾਕਾ ਸਿੰਘ ਅਤੇ ਖੜਕ ਸਿੰਘ ਨੂੰ ਵੀ ਕੋਹ-ਕੋਹ ਕੇ ਸ਼ਹੀਦ ਕਰ ਦਿੱਤਾ ਸੀ। ਜਦੋਂ ਸਿੰਘ ਸਰਦਾਰਾਂ ਨੂੰ ਇਸ ਗੁਰਸਿੱਖ ਪਰਿਵਾਰ ਦੀ ਸ਼ਹੀਦੀ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਮੁਗਲ ਮਾਜਰਾ ਪਿੰਡ ਦਾ ਨਾਮੋ ਨਿਸ਼ਾਨ ਹੀ ਮਿਟਾ ਦਿੱਤਾ ਸੀ। ਜਿਸ ਥਾਂ ਬਾਬਾ ਜੈ ਸਿੰਘ ਤੇ ਉਹਨਾਂ ਦੇ ਪਰਿਵਾਰ ਨੂੰ ਸ਼ਹੀਦ ਕੀਤਾ ਗਿਆ ਸੀ, ਅੱਜ ਉੱਥੇ ਬਾਰੰਗ ਪਿੰਡ ਵਸਿਆ ਹੋਇਆ ਹੈ, ਜਿੱਥੇ ਮਹਾਨ ਸ਼ਹੀਦ ਭਾਈ ਜੈ ਸਿੰਘ ਦੀ ਯਾਦ ਵਿੱਚ ਆਲੀਸ਼ਾਨ ਗੁਰਦੁਆਰਾ ਸਾਹਿਬ ਸੁਸ਼ੋਭਿਤ ਹੈ।